ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਲੂਆਂ ਵਾਲਾ ਪਰੌਂਠਾ ਬਣਾਵਾਂਗੇ। ਇਹ ਪਰੌਂਠੇ ਬਹੁਤ ਟੇਸਟੀ ਬਣਨਗੇ ਤੇ ਫੁੱਲ stuffing ਬਣਨਗੇ। ਸਾਰੇ ਪਰੌਂਠੇ ਦੇ ਵਿੱਚ ਵਧੀਆ ਆਲੂ ਦੀ stuffing ਹੋਏਗੀ ਤੇ ਇਹ ਪਰੌਂਠੇ ਬਹੁਤ ਟੇਸਟੀ ਵੀ ਹੋਣਗੇ। ਚਲੋ ਜੀ, ਵੇਖ ਲੈਂਦੇ ਹਾਂ ਸੌਫਟ ਤੇ ਟੇਸਟੀ ਜਿਹੇ ਪਰੌਂਠੇ ਕਿਵੇਂ ਬਣਦੇ ਨੇ। ਇੱਥੇ ਮੈਂ 2 ਆਲੂ ਲਏ ਨੇ, ਆਲੂਆਂ ਨੂੰ ਉਬਾਲ ਲਿਆ ਸੀ। ਹੁਣ ਉਬਲੇ ਹੋਏ ਆਲੂਆਂ ਨੂੰ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਜੋ ਆਲੂਆਂ ਵਾਲੀ stuffing ਬਣ ਕੇ ਤਿਆਰ ਹੋਏਗੀ, ਇਸ ਵਿੱਚੋਂ 2 ਤੋਂ 3 ਪਰੌਂਠੇ ਬਣ ਜਾਣਗੇ। ਆਲੂਆਂ ਨੂੰ ਛਿੱਲ ਲਵਾਂਗੇ। ਹੁਣ ਮੈਂ ਆਲੂਆਂ ਨੂੰ ਛਿੱਲ ਲਿਆ ਹੈ। ਆਲੂਆਂ ਨੂੰ ਮੈਸ਼ ਕਰ ਲਵਾਂਗੇ। ਪੋਟੈਟੋ ਮੈਸ਼ਰ ਨਾਲ ਆਲੂਆਂ ਨੂੰ ਮੈਸ਼ ਕਰ ਲਵਾਂਗੇ ਚੰਗੀ ਤਰ੍ਹਾਂ, ਤਾਂ ਕਿ ਆਲੂਆਂ ਦੇ ਵਿੱਚ ਲੰਪਸ ਨਾ ਰਹਿਣ। ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਤਾਂ ਕਿ ਆਲੂਆਂ ਦੇ ਵਿੱਚ ਲੰਪਸ ਨਾ ਰਹਿਣ। ਕਈ ਵਾਰ ਆਲੂਆਂ ਦੇ ਵਿੱਚ ਲੰਪਸ ਰਹਿ ਜਾਂਦੀ ਹੈ, ਫਿਰ ਪਰੌਂਠੇ ਵਧੀਆ ਨਹੀਂ ਬਣਦੇ, ਫਟ ਜਾਂਦੇ ਨੇ। ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਜਿੰਨੇ ਕੁ ਪਰੌਂਠੇ ਬਣਾਉਣੇ ਹੋਣ ਆਪਾਂ ਉਨੇ ਕੁ ਆਲੂ ਲੈ ਲਵਾਂਗੇ। ਮੈਂ ਤੇ ਪੋਟੈਟੋ ਮੈਸ਼ਰ ਨਾਲ ਆਲੂਆਂ ਨੂੰ ਮੈਸ਼ ਕੀਤਾ ਹੈ। ਆਪਾਂ ਆਲੂਆਂ ਨੂੰ ਕੱਦੂਕਸ ਵੀ ਕਰ ਸਕਦੇ ਹਾਂ। ਇੱਕ ਹਰੀ ਮਿਰਚ ਪਾਵਾਂਗੇ ਕੱਟੀ ਹੋਈ, ਥੋੜ੍ਹੀ ਜਿਹੀ ਹਿੰਗ ਪਾਵਾਂਗੇ, ਹਰਾ ਧਨੀਆ ਪਾਵਾਂਗੇ। ਪਰੌਂਠਿਆਂ ਦੇ ਵਿੱਚ ਆਪਾਂ ਕਾਫੀ ਸਾਰਾ ਹਰਾ ਧਨੀਆ ਪਾਵਾਂਗੇ ਤਾਂ ਕਿ ਟੇਸਟ ਵਧੀਆ ਆਵੇ, ਕਿਉਂਕਿ ਆਪਾਂ ਪਰੌਂਠਿਆਂ ਨੂੰ ਪੰਜਾਬੀ ਸਟਾਈਲ ਬਣਾ ਰਹੇ ਹਾਂ। 2 ਮੀਡੀਅਮ ਸਾਈਜ਼ ਦੇ ਪਿਆਜ਼ ਪਾਵਾਂਗੇ ਬਰੀਕ ਕੱਟੇ ਹੋਏ। ਸਵਾਦ ਅਨੁਸਾਰ ਨਮਕ ਪਾਵਾਂਗੇ।
1 ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਥੋੜ੍ਹਾ ਜਿਹਾ ਬਲੈਕ ਪੇਪਰ ਪਾਵਾਂਗੇ। ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ। ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਥੋੜ੍ਹਾ ਜਿਹਾ ਅਮਚੂਰ ਪਾਊਡਰ ਪਾਵਾਂਗੇ। ਸਾਰੇ ਮਸਾਲੇ ਥੋੜ੍ਹੇ ਥੋੜ੍ਹੇ ਪਾਵਾਂਗੇ ਕਿਉਂਕਿ ਮੈਂ ਆਲੂ 2 ਯੂਜ਼ ਕੀਤੇ ਨੇ। 1 ਚਮਚ ਦਰਦਰਾ ਕੁੱਟਿਆ ਹੋਇਆ ਧਨੀਆ ਪਾਵਾਂਗੇ। ਇਸ ਦੇ ਨਾਲ ਪਰੌਂਠੇ ਬਹੁਤ ਹੀ ਟੇਸਟੀ ਬਣਦੇ ਨੇ। ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਅੱਧਾ ਕੁ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਆਲੂਆਂ ਵਾਲੇ ਪਰੌਂਠੇ ਤਾਂ ਆਪਾਂ ਨੂੰ ਸਭ ਨੂੰ ਹੀ ਬਹੁਤ ਪਸੰਦ ਹੁੰਦੇ ਨੇ ਜੀ। ਜੇਕਰ ਆਪਾਂ ਇਸ ਨੂੰ ਨਵੇਂ-ਨਵੇਂ ਵੱਖਰੇ ਵੱਖਰੇ ਤਰੀਕੇ ਨਾਲ ਬਣਾਵਾਂਗੇ ਤੇ ਹੋਰ ਵੀ ਟੇਸਟੀ ਲੱਗਦੇ ਨੇ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਆਲੂ ਵਾਲੇ ਪਰੌਂਠਿਆਂ ਨੂੰ ਤੇ ਕਈ ਹੋਰ ਪਰੌਂਠਿਆਂ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਬਣਾਉਣ ਦੀ ਹੋਰ ਵੀ ਵੀਡੀਓਜ਼ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਸਾਰੇ ਮਸਾਲਿਆਂ ਨੂੰ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਆਲੂਆਂ ਵਾਲੇ ਪਰੌਂਠੇ ਬਹੁਤ ਹੀ ਟੇਸਟੀ ਬਣਦੇ ਨੇ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਅੱਜ ਆਪਾਂ ਬਹੁਤ ਹੀ ਟੇਸਟੀ ਤੇ ਸੌਫਟ ਪਰੌਂਠੇ ਬਣਾਵਾਂਗੇ। ਹੁਣ ਆਪਣੀ ਆਲੂਆਂ ਵਾਲੀ stuffing ਬਣ ਕੇ ਤਿਆਰ ਹੈ। ਹੁਣ ਆਪਾਂ ਪਰੌਂਠੇ ਬਣਾ ਲਵਾਂਗੇ। ਪਰੌਂਠੇ ਬਣਾਉਣ ਦੇ ਲਈ ਆਟਾ ਮੈਂ ਪਹਿਲਾਂ ਤੋਂ ਹੀ ਗੁੰਨ ਕੇ ਰੱਖਿਆ ਸੀ। ਇਸ ਤਰੀਕੇ ਨਾਲ ਪੇੜਾ ਕਰ ਲਵਾਂਗੇ। ਸੁੱਕਾ ਆਟਾ ਲਗਾ ਲਵਾਂਗੇ। ਸੁੱਕਾ ਆਟਾ ਲਗਾ ਕੇ ਪੇੜਾ ਤੋੜ ਲਵਾਂਗੇ।
ਰੋਟੀ ਨੂੰ ਇੱਕ ਸਾਰ ਵੇਲ ਲਵਾਂਗੇ। ਜਿਸ ਤਰੀਕੇ ਨਾਲ ਆਪਾਂ ਅੱਜ ਆਲੂਆਂ ਵਾਲੇ ਪਰੌਂਠੇ ਬਣਾਵਾਂਗੇ, ਇਸ ਤਰੀਕੇ ਨਾਲ ਪਰੌਂਠੇ ਬਹੁਤ ਹੀ ਟੇਸਟੀ ਤੇ ਸੌਫਟ ਬਣਦੇ ਨੇ। ਇਸ ਤਰੀਕੇ ਨਾਲ stuffing ਪਰੌਂਠਿਆਂ ਦੇ ਵਿੱਚੋਂ ਬਿਲਕੁਲ ਵੀ ਬਾਹਰ ਨਹੀਂ ਨਿਕਲੇਗੀ ਤੇ ਪਰੌਂਠੇ ਬਿਲਕੁਲ ਵੀ ਫਟਣਗੇ ਨਹੀਂ। ਰੋਟੀ ਨੂੰ ਇੱਕ ਸਾਰ ਵੇਲ ਲਵਾਂਗੇ, ਘਿਓ ਲਗਾਵਾਂਗੇ। ਘਿਓ ਲਗਾਉਣ ਦੇ ਨਾਲ ਪਰੌਂਠਾ ਨਰਮ ਬਣੇਗਾ। ਘਿਓ ਲਗਾ ਕੇ ਰੋਟੀ ਦੇ ਵਿੱਚ ਘਿਓ ਨੂੰ ਸੈੱਟ ਕਰ ਲਵਾਂਗੇ। ਸਾਰੀ ਰੋਟੀ ਦੇ ਵਿੱਚ ਘਿਓ ਨੂੰ ਲਗਾ ਲਵਾਂਗੇ ਚੰਗੀ ਤਰ੍ਹਾਂ। ਹੁਣ ਰੋਟੀ ਦੇ ਵਿੱਚ ਇਹ ਵਾਲੀ ਆਲੂਆਂ ਵਾਲੀ stuffing ਰੱਖਾਂਗੇ। ਕਾਫੀ ਸਾਰੀ stuffing ਰੱਖਾਂਗੇ ਰੋਟੀ ਦੇ ਵਿੱਚ। Stuffing ਨੂੰ ਸੈੱਟ ਕਰ ਲਵਾਂਗੇ ਰੋਟੀ ਦੇ ਵਿੱਚ ਤੇ ਰੋਟੀ ਨੂੰ ਇੱਕ ਸਾਈਡ ਤੋਂ ਇਸ ਤਰੀਕੇ ਨਾਲ ਆਪਾਂ ਫੋਲਡ ਕਰ ਲਵਾਂਗੇ। ਇਸ ਤਰੀਕੇ ਨਾਲ ਕਰਦੇ ਕਰਦੇ ਸਾਰੀ ਰੋਟੀ ਨੂੰ ਫੋਲਡ ਕਰ ਲਵਾਂਗੇ ਤੇ ਜੋ ਐਕਸਟਰਾ ਆਟਾ ਹੋਏਗਾ ਉਸ ਨੂੰ ਕੱਢ ਦੇਵਾਂਗੇ। ਰੋਟੀ ਨੂੰ ਦੁਬਾਰਾ ਤੋਂ ਇਸ ਤਰੀਕੇ ਨਾਲ ਸੈੱਟ ਕਰ ਲਵਾਂਗੇ। ਸੁੱਕਾ ਆਟਾ ਲਗਾ ਕੇ ਸੈੱਟ ਕਰਕੇ ਪਰੌਂਠੇ ਨੂੰ ਵੇਲ ਲਵਾਂਗੇ। ਪਰੌਂਠੇ ਨੂੰ ਹਲਕਾ ਹਲਕਾ ਵੇਲ ਲਵਾਂਗੇ। ਪਰੌਂਠੇ ਨੂੰ ਹਲਕੇ ਹੱਥ ਨਾਲ ਵੇਲਾਂਗੇ, ਜ਼ਿਆਦਾ ਸੁੱਕਾ ਆਟਾ ਨਹੀਂ ਲਗਾਵਾਂਗੇ। ਸਾਰੀਆਂ ਸਾਈਡਾਂ ਤੋਂ ਇੱਕ ਸਾਰ ਵੇਲ ਲਵਾਂਗੇ ਪਰੌਂਠੇ ਨੂੰ। ਹੁਣ ਮੈਂ ਪਰੌਂਠੇ ਨੂੰ ਵੇਲ ਲਿਆ ਹੈ। ਤਵੇ ਉੱਪਰ ਪਰੌਂਠੇ ਨੂੰ ਸੇਕ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਪਰੌਂਠਾ ਬਿਲਕੁਲ ਵੀ ਫਟਿਆ ਜਾਂ ਚਿਪਕਿਆ ਨਹੀਂ ਹੈ। ਤਵੇ ਉੱਪਰ ਪਰੌਂਠੇ ਨੂੰ ਪਕਾ ਲਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਸਾਈਡਾਂ ਚੇਂਜ ਕਰਕੇ ਪਰੌਂਠੇ ਨੂੰ ਪਕਾ ਲਵਾਂਗੇ। ਪਰੌਂਠੇ ਨੂੰ ਆਪਾਂ ਦੇਸੀ ਘਿਓ, ਬਟਰ ਜਾਂ ਰਿਫਾਈਂਡ ਆਇਲ ਵਿੱਚ ਵੀ ਪਕਾ ਸਕਦੇ ਹਾਂ। ਘਿਓ ਲਗਾ ਲਵਾਂਗੇ ਪਰੌਂਠੇ ਉੱਪਰ।
ਇਸ ਤਰੀਕੇ ਨਾਲ ਪਰੌਂਠੇ ਬਹੁਤ ਨਰਮ, ਸੌਫਟ ਤੇ ਟੇਸਟੀ ਬਣਦੇ ਨੇ, ਫੁੱਲ stuffing ਬਣਦੇ ਨੇ। Stuffing ਵੀ ਇਸ ਤਰੀਕੇ ਨਾਲ ਬਿਲਕੁਲ ਵੀ ਬਾਹਰ ਨਹੀਂ ਨਿਕਲਦੀ ਹੈ ਪਰੌਂਠਿਆਂ ਦੇ ਵਿੱਚੋਂ। ਇਸ ਤਰੀਕੇ ਦੇ ਪਰੌਂਠਿਆਂ ਨੂੰ ਆਪਾਂ ਨਾਸ਼ਤੇ ਦੇ ਵਿੱਚ ਵੀ ਖਾ ਸਕਦੇ ਹਾਂ ਤੇ ਬੱਚਿਆਂ ਨੂੰ ਟਿਫਿਨ ਵਿੱਚ ਵੀ ਦੇ ਸਕਦੇ ਹਾਂ। ਪਰੌਂਠੇ ਉੱਪਰ ਚੰਗੀ ਤਰ੍ਹਾਂ ਘਿਓ ਲਗਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਪਰੌਂਠੇ ਬਣ ਕੇ ਤਿਆਰ ਹੋ ਰਹੇ ਨੇ। ਸਾਈਡ ਚੇਂਜ ਕਰ ਦੇਵਾਂਗੇ। ਨਾਸ਼ਤੇ ਦੇ ਵਿੱਚ ਇਸ ਤਰੀਕੇ ਦੇ ਪਰੌਂਠੇ ਬਹੁਤ ਹੀ ਟੇਸਟੀ ਲੱਗਦੇ ਨੇ। ਇਹ ਪਰੌਂਠੇ ਗ੍ਰੀਨ ਜਾਂ ਰੈੱਡ ਸੌਸ ਦੇ ਨਾਲ, ਅਚਾਰ ਦੇ ਨਾਲ ਜਾਂ ਦਹੀਂ ਦੇ ਨਾਲ ਬਹੁਤ ਟੇਸਟੀ ਲੱਗਣਗੇ। ਆਪਾਂ ਇਸ ਤਰੀਕੇ ਨਾਲ ਝਟਪਟ ਟੇਸਟੀ ਜਿਹੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਇਹਨਾਂ ਨੂੰ ਬਣਾਉਣ 'ਤੇ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਇਸ ਤਰੀਕੇ ਨਾਲ ਆਪਾਂ ਕਾਫੀ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ ਫੁੱਲ stuffing ਦੇ ਨਾਲ। ਪਰੌਂਠੇ ਬਿਨਾਂ ਫਟੇ ਤੋਂ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਰਹੇ ਨੇ। ਹੁਣ ਪਰੌਂਠਾ ਬਣ ਕੇ ਤਿਆਰ ਹੈ। ਇਸ ਪਰੌਂਠੇ ਨੂੰ ਸਰਵ ਕਰ ਲਵਾਂਗੇ। ਪਰੌਂਠੇ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਗਰਮ ਗਰਮ ਪਰੌਂਠੇ ਨੂੰ ਠੰਡੀ ਠੰਡੀ ਦਹੀਂ ਦੇ ਨਾਲ ਸਰਵ ਕਰਾਂਗੇ। ਹੁਣ ਆਪਣੇ ਇਸ ਤਰੀਕੇ ਦੇ ਟੇਸਟੀ ਤੇ ਸੌਫਟ ਜਿਹੇ ਪਰੌਂਠੇ ਬਣ ਕੇ ਤਿਆਰ ਨੇ ਫੁੱਲ stuffing ਦੇ ਨਾਲ। ਗ੍ਰੀਨ ਸੌਸ ਦੇ ਨਾਲ ਪਰੌਂਠਿਆਂ ਨੂੰ ਸਰਵ ਕਰ ਲਵਾਂਗੇ। ਹੁਣ ਆਪਣੇ ਇਸ ਤਰੀਕੇ ਦੇ ਪਰੌਂਠੇ ਬਣ ਕੇ ਤਿਆਰ ਨੇ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।